ਮਹਾਦੇਵ ਲੱਕੀ ਡਰਾ ਦੇ ਨਾਂ ਦੇ ਉੱਤੇ ਬਾਈਆਂ ਨੇ ਦਾਨ ਪੱਤਰ ਸਕੀਮ ਚਲਾਈ ਆ, ਜਿਹਦੇ ਵਿੱਚ ਥਾਰ 4x2 ਦਿੱਤੀ ਜਾਣੀ ਆ। ਇਹ ਨਹੀਂ ਲੈਣੀ ਤਾਂ ਮਿੱਤਰੋ 4x4 Holland tractor ਵੀ ਖੜਾ।
500 ਦੇ ਵਿੱਚ ਸਾਨੂੰ ਦੋ ਟਿਕਟਾਂ ਮਿਲਣੀਆਂ, ਜਿਹਦੇ ਵਿੱਚ ਇੱਕ ਮੇਨ ਹੈ ਤੇ ਇੱਕ ਮਿਨੀ ਹੈ।
ਹਾਂਜੀ।
1000 ਰੁਪਏ ਦੀਆਂ 6 ਤੇ 2000 ਦੇ 14 ਤੇ 5000 ਦੇ 40 ਟਿਕਟਾਂ ਸਾਨੂੰ ਵੀਰ ਜੀ ਮਿਲਣੀਆਂ ਨੇ।
5000 ਫ੍ਰੀ ਦੇ ਵਿੱਚ ਹੀ ਮਿੱਤਰੋ ਤੁਹਾਨੂੰ ਤਿੰਨ ਇਨਾਮ ਦਿੱਤੇ ਜਾਣਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਆਪਾਂ ਪਹੁੰਚੇ ਹਾਂ ਮਿੱਤਰੋ ਹਮੀਰਪੁਰ ਹਿਮਾਚਲ ਵਾਲੇ ਵੀਰਾਂ ਕੋਲ ਤੇ ਵੀਰਾਂ ਨੇ ਬੜਾ ਵੱਡਾ ਧਮਾਕਾ ਕਰਤਾ। ਮਹਾਦੇਵ ਲੱਕੀ ਡਰਾ ਦੇ ਨਾਂ ਦੇ ਉੱਤੇ ਬਾਈਆਂ ਨੇ ਦਾਨ ਪੱਤਰ ਸਕੀਮ ਚਲਾਈ ਆ, ਜਿਹਦੇ ਵਿੱਚ ਥਾਰ 4x2 ਦਿੱਤੀ ਜਾਣੀ ਆ। ਇਹ ਨਹੀਂ ਲੈਣੀ ਤਾਂ ਮਿੱਤਰੋ 4x4 Holland tractor ਵੀ ਖੜਾ। ਜੇ ਇਹ ਨਹੀਂ ਲੈਣਾ ਤਾਂ ਇੱਧਰ ਸਵਰਾਜ ਟਰੈਕਟਰ ਵੀ ਖੜਾ ਤੇ ਉਹ ਮਿੱਤਰੋ ਟੂ ਵੀਲਰ ਤੇ ਇਹ ਤੁਹਾਨੂੰ 4x4 ਹੀ ਮਿਲੂਗਾ। ਇਹ ਰੱਖਿਆ ਬਾਈਆਂ ਨੇ ਪਹਿਲਾ ਇਨਾਮ ਤੇ ਬਾਕੀ ਸਾਰੀ ਗੱਲਬਾਤ ਵੀਰ ਰਵੀ ਨਾਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਵਾਗਤ ਆ ਆਪਣੇ ਪੇਜ ਤੇ। ਤੇ ਕਿੰਨੇ ਇਨਾਮ ਰੱਖਦੇ ਜੀ ਟੋਟਲ?
ਕੁੱਲ ਆਪਣੇ 61 ਇਨਾਮ ਰੱਖੇ ਵੀਰ ਜੀ।
ਹਾਂਜੀ, ਪਹਿਲੇ ਇਨਾਮ ਚ ਥਾਰ ਤੇ ਚੁਆਇਸ ਦੇ ਵਿੱਚ 4x4 tractor. ਦੂਜੇ ਇਨਾਮ 'ਚ ਜੀ?
ਦੂਜੇ ਵਿੱਚ ਹੈਗਾ ਬੁਲਟ ਹੈ ਤੇ ਨਾਲ ਆਪਣਾ ਉਹ ਲੈ ਸਕਦੇ ਆ, ਆਪਣਾ 15 ਮੈਕਸ ਪ੍ਰੋ ਆਈਫੋਨ ਲੈ ਸਕਦੇ ਆ।
ਠੀਕ ਹੈ, ਚਾਹੇ ਲੈ ਜਾਓ ਬੁਲਟ ਮਿੱਤਰੋ, ਚਾਹੇ ਲੈ ਜਾਓ ਆਈਫੋਨ 15 ਪ੍ਰੋ ਮੈਕਸ।
ਬਿਲਕੁਲ ਜੀ।
ਠੀਕ ਹੈ, ਤੀਜੇ ਇਨਾਮ ਦੇ ਵਿੱਚ ਜੀ?
ਤੀਜੇ ਇਨਾਮ ਦੇ ਵਿੱਚ ਪਲੈਟੀਨਾ ਤੇ ਪਲੇਜ਼ਰ ਰੱਖੀ ਹੈ ਚੋਇਸ ਦੇ ਵਿੱਚ।
ਠੀਕ ਹੈ, ਚੁਆਇਸ ਦੇ ਵਿੱਚ ਆ ਮਿੱਤਰੋ, ਚਾਹੇ ਲੈ ਜਾਓ ਐਕਟਿਵਾ ਤੇ ਚਾਹੇ ਲੈ ਜਾਓ ਪਲੈਟੀਨਾ ਮੋਟਰਸਾਈਕਲ।
ਬਿਲਕੁਲ ਜੀ।
ਤੇ ਕੁੱਲ ਇਨਾਮ ਹੈਗੇ ਨੇ 61। ਉਦੋਂ ਬਾਅਦ ਦੇ ਵਿੱਚ 1.5 ਟਨ ਦਾ ਏਸੀ ਆ ਗਿਆ, ਐਂਡਰੋਇਡ ਫੋਨ, 61 ਇਨਾਮ ਨੇ, ਇੱਕ ਨਹੀਂ ਦੋ ਨਹੀਂ ਮਿੱਤਰੋ, 61 ਇਨਾਮ ਰੱਖਤੇ ਤੁਹਾਡੇ ਵਾਸਤੇ। ਤੇ ਆਹ ਕਿਵੇਂ ਆ ਸਕੀਮ?
ਇਹ ਸਕੀਮ ਹੈਗੀ ਆਪਣੀ ਮਿਨੀ ਡਰਾ ਦੇ ਵਿੱਚ, ਜਿਹੜਾ ਨਿਕਲ ਰਿਹਾ ਸਾਡਾ 30 ਮਾਰਚ ਨੂੰ।
30 ਮਾਰਚ ਨੂੰ ਮਿਨੀ ਡਰਾ ਨਿਕਲਣਾ, ਜਿਹਦੇ ਵਿੱਚ ਤਿੰਨ ਇਨਾਮ ਰੱਖਤੇ ਜੀ, ਹੈਂ?
ਬਿਲਕੁਲ ਜੀ।
ਠੀਕ ਹੈ, ਪਹਿਲੇ ਇਨਾਮ ਦੇ ਵਿੱਚ?
ਤੇ ਪਹਿਲੇ ਇਨਾਮ ਦੇ ਵਿੱਚ ਏਸੀ ਹੈ ਤੇ ਦੋ ਆਪਣੇ ਕੋਲ ਐਂਡਰੋਇਡ ਫੋਨ ਹੈ।
ਦੋ ਐਂਡਰੋਇਡ ਫੋਨ ਨੇ। ਪਹਿਲੇ ਇਨਾਮ ਦੇ ਵਿੱਚ ਏਸੀ ਆ, ਦੋ ਐਂਡਰੋਇਡ ਫੋਨ ਆ ਮਿੱਤਰੋ। 30 ਮਾਰਚ ਨੂੰ ਇਹ ਧਮਾਕਾ ਹੋਣਾ।
ਜੀ।
ਤੇ ਜਿਹੜੇ ਮਿਨੀ ਡਰਾ ਗਿਆ ਤਾਂ ਜਮਾ ਫ੍ਰੀ ਦੇ ਵਿੱਚ ਹੀ ਮਿੱਤਰੋ ਤੁਹਾਨੂੰ ਤਿੰਨ ਇਨਾਮ ਦਿੱਤੇ ਜਾਣਗੇ। ਤੇ ਇਹ ਮਿਲਣਗੇ ਕਿਵੇਂ?
ਇਹ ਮਿਲਣਗੇ ਇਵੇਂ ਜਿਵੇਂ ਆਪਾਂ ਟਿਕਟ ਦੀ ਜਿਹੜੀ ਕੀਮਤ ਹੈਗੀ ਆ, ਉਹ ਹੈਗੀ 500 ਰੁਪਈਆ।
ਹਾਂਜੀ।
ਜਿਹਦੇ ਵਿੱਚ 500 ਦੇ ਵਿੱਚ ਸਾਨੂੰ ਦੋ ਟਿਕਟਾਂ ਮਿਲਣੀਆਂ, ਜਿਹਦੇ ਵਿੱਚ ਇੱਕ ਮੇਨ ਹੈ ਤੇ ਇੱਕ ਮਿਨੀ ਹੈ।
ਹਾਂਜੀ।
1000 ਰੁਪਏ ਦੀਆਂ 6 ਤੇ 2000 ਦੇ 14 ਤੇ 5000 ਦੇ 40 ਟਿਕਟਾਂ ਸਾਨੂੰ ਵੀਰ ਜੀ
5000 ਦੀਆਂ 40। ਤੇ ਪੇਮੈਂਟ ਨੰਬਰ ਕਿਹੜਾ ਜੀ ਆਪਣਾ?
ਪੇਮੈਂਟ ਨੰਬਰ ਜੀ ਆਪਣੇ 95923
95923,
44614, 90417 ਤੇ 54063। ਇਹ ਆਪਣੇ ਗੂਗਲ ਪੇ ਨੰਬਰ ਆ, ਫੋਨ ਪੇ ਨੰਬਰ ਆ ਜੀ। ਇਹਦੇ ਤੇ ਪੇਮੈਂਟ ਕਰਕੇ ਤੇ ਤੁਸੀਂ ਸਕਰੀਨਸ਼ਾਟ ਪਾ ਦਿਓ। ਜਿਹੜੇ ਨੰਬਰ ਤੇ ਪੇਮੈਂਟ ਪਾਣੀ ਹੈ, ਉੱਥੇ ਸਕਰੀਨਸ਼ਾਟ ਪਾਣਾ ਹੈ ਤੇ 2-4 ਮਿੰਟਾਂ ਦੇ ਵਿੱਚ ਤੁਹਾਨੂੰ ਜਿਹੜੀ ਟਿਕਟ ਮਿਲ ਜੂਗੀ।
4 ਮਿੰਟ ਦੇ ਵਿੱਚ ਵਿੱਚ ਮਿੱਤਰੋ ਤੁਹਾਨੂੰ ਟਿਕਟ ਮਿਲ ਜੂ। ਤੇ ਕੁੱਲ ਇਨਾਮ ਕਿੰਨੇ ਆ ਜੀ ਆਪਣੇ?
ਕੁੱਲ ਇਨਾਮ
61 ਇਨਾਮ ਨੇ ਮਿੱਤਰੋ। ਪਹਿਲੇ ਇਨਾਮ ਦੇ ਵਿੱਚ ਤੁਹਾਨੂੰ ਦੱਸਤਾ, ਦੂਜੇ 'ਚ ਦੱਸਤਾ ਹੈ, ਮੰਨ ਕੇ ਚੱਲੋ ਇਹਦਾ ਮਾਰ ਲਓ ਸਕਰੀਨਸ਼ਾਟ, ਕਿਉਂਕਿ ਜੇ ਤੁਹਾਨੂੰ ਕੱਲਾ ਕੱਲਾ ਨਾਮ ਗਿਣਾਉਣ ਲੱਗ ਗਿਆ, ਮੰਨ ਕੇ ਚੱਲੋ 61 ਇਨਾਮ ਨੇ ਤੇ ਐਕਸਪਲੇਨ ਕਰਦੇ ਕਰਦੇ ਇੱਥੇ ਆਥਣ ਹੋ ਜਾਣਾ ਹਨਾ। 500 ਦੀ ਟਿਕਟ ਆ, 500 ਦੀਆਂ ਦੋ ਨੇ, 1000 ਦੀਆਂ 6 ਨੇ, 2000 ਦੀਆਂ 14, 5000 ਦੀਆਂ 40। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਜੇ ਕੋਈ ਵੀਰ ਬੈਠਾ ਤੁਹਾਡੀ ਵੀਡੀਓ ਦੇਖੀ ਜਾਂਦਾ, ਕੱਲਾ ਸ਼ੇਅਰ ਵਾਲਾ ਬਟਨ ਦੱਬਦਾ, ਉਹਨਾਂ ਵਾਸਤੇ?
ਸ਼ੇਅਰ ਕਰਨ ਵਾਲੇ ਪਹਿਲੇ ਪੰਜ ਬੰਦਿਆਂ ਵਾਸਤੇ ਸਾਡੇ ਕੋਲ ਇੱਕ ਏਅਰਪੋਡ ਹੈ, ਉਹ ਵਧੀਆ ਕੁਆਲਿਟੀ ਦੇ ਨੇ, ਗਾਰੰਟੀ ਵਾਰੰਟੀ ਦੇ ਨਾਲ।
ਠੀਕ ਹੈ, ਗਾਰੰਟੀ ਵਾਰੰਟੀ ਵਾਲੇ ਮਿੱਤਰੋ, ਪਹਿਲੇ ਪੰਜ ਬੰਦਿਆਂ ਨੂੰ ਜਿਹੜਾ ਸਭ ਤੋਂ ਵੱਧ ਸ਼ੇਅਰ ਕਰਦਾ, ਏਅਰਪੋਡ ਦਿੱਤੇ ਜਾਣਗੇ। ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।